ਆਪੇ ਹਰਿ ਇੱਕ ਰੰਗ ਆਪੇ ਗੋਰੰਗੀ, ਜੋ ਤਿਸ ਭਾਵੈ ਨਾਨਕਾ।
ਗੁਰਬਾਣੀ ਨੂੰ ਕਿੰਨੇ ਪਿਆਰ ਨਾਲ, ਮੁਹੱਬਤ ਨਾਲ ਸੁਣ ਰਿਹਾ ਹੈ। ਸੌ ਪਰਸੈਂਟ ਚੋਂ ਪਚਾਨਵੇਂ ਪਰਸੈਂਟ ਦਿਮਾਗੀ ਪਰੇਸ਼ਾਨ ਲੋਕ ਆਉਂਦੇ ਨੇ, ਪਰ ਉਹਨਾਂ ਨੇ ਤਾਂ ਕਦੇ ਬੇਅਦਬੀ ਨਹੀਂ ਕੀਤੀ, ਉਹਨਾਂ ਨੇ ਕਦੇ ਕਿਸੇ ਦਾ ਨੁਕਸਾਨ ਨਹੀਂ ਕੀਤਾ।
ਜੀ। ਜੀ।
ਇਹ ਪਲਾਂਟ ਕੀਤੇ ਹੁੰਦੇ ਨੇ ਬੰਦੇ ਜਿਹੜੇ ਕਿਤੇ ਨਾ ਕਿਤੇ ਕਿਤੇ ਬੇਅਦਬੀ ਕਰਤੀ ਜਾਂ ਕਿਸੇ ਦਾ ਧਰਮ ਦੇ ਨਾਂ 'ਤੇ ਨੁਕਸਾਨ ਕਰ ਦੇਣਾ।
ਕੋਈ ਨਸ਼ੇੜੀ ਹੋਵੇ, ਉਸਦਾ ਬ੍ਰੇਨ ਵਾਸ਼ ਕੀਤਾ ਗਿਆ ਹੋਵੇ, ਉਸਨੂੰ ਕਿਸੇ ਤਰ੍ਹਾਂ ਭੜਕਾਇਆ ਗਿਆ ਹੋਵੇ, ਕੋਈ ਲਾਲਚ ਦਿੱਤਾ ਗਿਆ ਹੋਵੇ।
ਹਾਈਪ ਇਸ ਗੱਲੋਂ ਦਿੱਤੀ ਜਾਂਦੀ ਹੁੰਦੀ ਹੈ ਵੀ ਬੇਅਦਬੀ ਕਰਨ ਵਾਲਾ ਕਿਹੜੇ ਧਰਮ ਦਾ ਬੰਦਾ।
ਇੱਕ ਸੰਸਥਾ ਹੈ ਮਨੁੱਖਤਾ ਦੀ ਸੇਵਾ, ਤੁਸੀਂ ਦੇਖਿਆ ਹੋਣਾ ਉਹ ਦਰਬਾਰ ਸਾਹਿਬ ਗਏ ਸੀ, ਉਹ ਸਾਰੇ ਉਹਨਾਂ ਦਾ ਜਿੰਨੇ ਵੀ ਪਰਿਵਾਰ ਦੇ ਮੈਂਬਰ ਨੇ ਸਾਰੇ ਦਰਬਾਰ ਸਾਹਿਬ ਗਏ ਸੀ, ਕਿੰਨੇ ਪਿਆਰ ਦੇ ਨਾਲ ਸਾਰੇ ਨਤਮਸਤਕ ਹੋਏ ਸੀ, ਤਾਂ ਉਹ ਵੀ ਤਾਂ ਵੱਡੇ ਚੈਲੰਜਾਂ ਦਾ ਸਾਹਮਣਾ ਕਰ ਰਹੇ ਨੇ।
ਹੂੰ ਜੀ ਹੂੰ ਬਿਲਕੁਲ ਬਿਲਕੁਲ। ਜਿਹੜੇ ਤੁਸੀਂ ਗੁਰਪ੍ਰੀਤ ਮਿੰਟੂ ਹੋਣਾ ਦੀ ਗੱਲ ਕਰਦੇ ਹੋ ਵੀ ਉਹਨਾਂ ਦੇ ਪਰਿਵਾਰ 'ਚ ਬਹੁਤ ਸਾਰੇ, ਜੇ ਉੱਥੇ ਸੌ ਬੰਦਾ ਉਸ ਸੰਸਥਾ 'ਚ ਜੇ ਕੋਈ ਮਰੀਜ਼ ਹੈ ਤਾਂ ਉਹਨਾਂ 'ਚੋਂ ਪਚਾਨਵੇਂ ਪਰਸੈਂਟ ਆਪਾਂ ਕਹਿ ਸਕਦੇ ਹਾਂ, ਸੌ ਪਰਸੈਂਟ 'ਚੋਂ ਪਚਾਨਵੇਂ ਪਰਸੈਂਟ ਦਿਮਾਗੀ ਪਰੇਸ਼ਾਨ ਲੋਕ ਆਉਂਦੇ ਨੇ, ਪਰ ਉਹਨਾਂ ਨੇ ਤਾਂ ਕਦੇ ਬੇਅਦਬੀ ਨਹੀਂ ਕੀਤੀ, ਉਹਨਾਂ ਨੇ ਕਦੇ ਕਿਸੇ ਦਾ ਨੁਕਸਾਨ ਨਹੀਂ ਕੀਤਾ।
ਜੀ ਜੀ। ਜੀ। ਜੀ।
ਜਿਹੜੇ ਵੀ ਸੰਸਥਾਵਾਂ 'ਚ ਆਪਾਂ ਦੇਖਦੇ ਹਾਂ, ਉਹ ਯਾਰ ਆਪਦੇ ਆਪ ਦੇ ਨਾਲ ਆਪਦੇ ਆਪ ਦੇ ਨਾਲ ਫਾਈਟ ਆ ਉਹਨਾਂ ਦੀ। ਉਹ ਨਹੀਂ ਚਾਹੁੰਦੇ ਕਿਸੇ ਦਾ ਨੁਕਸਾਨ ਹੋਵੇ, ਉਹ ਤਾਂ ਲੁਕਦੇ ਨੇ ਲੋਕਾਂ ਤੋਂ, ਕਿਉਂਕਿ ਉਹਨਾਂ ਨੇ ਜਿਵੇਂ ਕਹਿੰਦੇ ਹੁੰਦੇ ਵੀ ਜਿਹੜੇ ਬੰਦੇ ਨੇ ਰੱਬ ਦੇ ਨੇੜੇ ਹੋ ਗਿਆ ਜਾਂ ਜਿਹਨੂੰ ਕੋਈ ਮਸਲਾ ਹੀ ਨਹੀਂ ਹੈ ਕਿਸੇ ਨਾਲ, ਉਹ ਬੰਦਾ ਚੁੱਪ ਹੋ ਜਾਂਦਾ।
ਜੀ।
ਇਹ ਪਲਾਂਟ ਕੀਤੇ ਹੁੰਦੇ ਨੇ ਬੰਦੇ ਜਿਹੜੇ ਕਿਤੇ ਨਾ ਕਿਤੇ ਕਿਤੇ ਬੇਅਦਬੀ ਕਰਤੀ ਜਾਂ ਕਿਸੇ ਦਾ ਧਰਮ ਦੇ ਨਾਂ 'ਤੇ ਨੁਕਸਾਨ ਕਰ ਦੇਣਾ, ਇਹ ਬੰਦੇ ਪਲਾਂਟ ਕੀਤੇ ਜਾਂਦੇ ਨੇ।
ਬਈ ਇੱਕ ਚੀਜ਼ ਇੱਕ ਚੀਜ਼ ਮੰਨਦੇ ਹੋ ਕਿ ਮੰਨ ਲਓ ਅੱਜ ਕੱਲ੍ਹ ਸਾਡਾ ਯੂਥ ਆ ਜਿਹੜਾ ਨਸ਼ੇ ਵਿੱਚ ਡੁੱਬਿਆ ਹੋਇਆ ਏ, ਇਹ ਹੋ ਸਕਦਾ ਹੈ ਵੀ ਕੋਈ ਨਸ਼ੇੜੀ ਹੋਵੇ, ਉਸਦਾ ਬ੍ਰੇਨ ਵਾਸ਼ ਕੀਤਾ ਗਿਆ ਹੋਵੇ, ਉਸਨੂੰ ਕਿਸੇ ਤਰ੍ਹਾਂ ਭੜਕਾਇਆ ਗਿਆ ਹੋਵੇ, ਕੋਈ ਲਾਲਚ ਦਿੱਤਾ ਗਿਆ ਹੋਵੇ ਅਤੇ ਉਸ ਵੱਲੋਂ ਅਜਿਹੀ ਘਟਨਾ ਕਰ ਦਿੱਤੀ ਗਈ ਹੋਵੇ?
ਹੂੰ ਨਸ਼ੇੜੀ ਵੀ ਬਲਵਿੰਦਰ ਕਹਿ ਸਕਦੇ ਹਾਂ, ਲੋੜਵੰਦ ਵੀ ਕਹਿ ਸਕਦੇ ਹਾਂ। ਜਿਹੜੇ ਬੰਦੇ ਨੂੰ ਇਹ ਹੁੰਦਾ ਵੀ ਰੋਟੀ ਦਾ ਫਿਕਰ ਹੋਵੇ ਤੇ ਉਹ ਪੰਜ ਸੌ ਪੰਜ ਸੌ ਹਜ਼ਾਰ ਦੇ ਪਿੱਛੇ, ਕਿਉਂਕਿ ਕਹਿੰਦੇ ਹੁੰਦੇ ਆ ਵੀ ਰੱਬ ਨੇੜੇ ਕਿ ਢਿੱਡ, ਬੰਦੇ ਨੂੰ ਢਿੱਡ ਪਹਿਲਾਂ ਨੇੜੇ ਹੁੰਦਾ।
ਜੀ ਜੀ। ਇੱਕ ਇੱਥੇ ਪਿੱਛੇ ਜੇ ਸ਼ਾਇਦ ਫਗਵਾੜੇ ਬੇਅਦਬੀ ਹੋਈ ਸੀ, ਜਿੱਥੇ ਨਿਹੰਗ ਸਿੰਘ ਮੰਗੂ ਮੱਠ ਦੇ ਵੱਲੋਂ ਉਸ ਬੇਅਦਬੀ ਕਰਨ ਵਾਲੇ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਸੀ।
ਹੂੰ
ਤਾਂ ਉਸ ਨੌਜਵਾਨ ਦੀ ਇੱਕ ਵੀਡੀਓ ਸਾਹਮਣੇ ਆਈ ਸੀ, ਜਿਸ ਦੇ ਵਿੱਚ ਉਹ ਦੱਸਦਾ ਸੀ ਕਿ ਉਹ ਨਸ਼ੇੜੀ ਹੈ ਅਤੇ ਫਲਾਣੇ ਬੰਦੇ ਨੇ ਉਸਨੂੰ ਭੇਜਿਆ ਹੈ।
ਹੂੰ
ਬੜੇ ਸਹੀ ਤਰੀਕੇ ਨਾਲ ਉਹਨੇ ਜਵਾਬ ਦਿੱਤੇ ਸੀ ਅਤੇ ਕੁਛ ਉਹ ਉਲਝਿਆ ਜਿਹਾ ਵੀ ਪ੍ਰਤੀਤ ਹੁੰਦਾ ਸੀ, ਘਬਰਾਇਆ ਹੋਇਆ ਵੀ ਸੀ, ਹੈ ਨਾ।
ਹੂੰ
ਕਾਫੀ ਚੀਜ਼ਾਂ ਸੀ। ਅਗਰ ਉਸ ਮਾਮਲੇ ਦੀ ਪ੍ਰੋਪਰ ਇਨਵੈਸਟੀਗੇਸ਼ਨ ਹੁੰਦੀ ਤਾਂ ਖੁਲਾਸੇ ਨੇ ਜਿਹੜੇ ਉਹ ਜ਼ਰੂਰ ਹੋ ਸਕਦੇ ਸੀ, ਲੇਕਿਨ ਗੁੱਸੇ ਵਿੱਚ ਆ ਕੇ ਉਸ ਦਾ ਕਤਲ ਕਰ ਦਿੱਤਾ ਗਿਆ। ਹਾਲਾਂਕਿ ਇੱਕ ਵਾਰ ਤਾਂ ਸਾਰੀ ਸਿਚੁਏਸ਼ਨ ਆ ਜਿਹੜੀ ਉਹ ਸਾਂਭ ਲਈ ਗਈ ਸੀ।
ਨੁਕਸਾਨ ਹੋ ਜਾਣਾ ਕਿਸੇ ਧਰਮ ਦੇ ਨਾਂ 'ਤੇ, ਜ਼ਿਆਦਾਤਰ ਨੁਕਸਾਨ ਜਿਹੜੇ ਬੇਅਦਬੀਆਂ ਹੁੰਦੀਆਂ ਨੇ ਜਾਂ ਗੁਰੂ ਘਰਾਂ 'ਚ ਨੁਕਸਾਨ ਹੁੰਦੇ ਨੇ, ਜ਼ਿਆਦਾਤਰ ਉਹਨੂੰ ਹਾਈਪ ਇਸ ਗੱਲੋਂ ਦਿੱਤੀ ਜਾਂਦੀ ਹੁੰਦੀ ਹੈ ਵੀ ਬੇਅਦਬੀ ਕਰਨ ਵਾਲਾ ਕਿਹੜੇ ਧਰਮ ਦਾ ਬੰਦਾ।
ਜੀ। ਜੀ।
ਉਹਨਾਂ ਨੂੰ ਕੋਈ ਮਸਲਾ ਨਹੀਂ ਹੁੰਦਾ, ਜਿਹਨੇ ਰੌਲਾ ਪਾਉਣਾ ਉਹਨੂੰ ਇਹ ਹੁੰਦਾ ਵੀ ਕਿਹੜਾ ਗੱਲ ਨੂੰ ਹਾਈਪ ਦਿੱਤੀ ਜਾਵੇ।
ਜੀ।
ਜਿਹੜੀ ਇਹ ਆਪਾਂ ਹੁਣ ਵੀਡੀਓ ਦੇਖ ਰਹੇ ਹਾਂ ਵੀ ਇਹ ਵੀ ਤਾਂ ਆਪਾਂ ਕਹਿ ਹੀ ਸਕਦੇ ਵੀ ਮਾਨਸਿਕ ਕਿਤੇ ਨਾ ਕਿਤੇ ਕਮਜ਼ੋਰ ਆ, ਦਿਮਾਗੀ ਪਰੇਸ਼ਾਨ ਵੀ ਹੋ ਸਕਦਾ।
ਜੀ। ਜੀ।
ਪਰ ਤੁਸੀਂ ਇਹ ਦੇਖੋ ਵੀ ਉਹਦੇ 'ਚ ਕਿੰਨਾ ਜਜ਼ਬਾ ਮਹਾਰਾਜ ਦਾ ਹੈ ਨਾ, ਉਹ ਕਿੰਨ ਗੁਰਬਾਣੀ ਨੂੰ ਕਿੰਨੇ ਪਿਆਰ ਨਾਲ ਮੁਹੱਬਤ ਨਾਲ ਸੁਣ ਰਿਹਾ ਹੈ ਨਾ।
ਜੀ। ਜੀ।
ਉਹਨੂੰ ਦੇਖ ਕੇ ਐਂ ਲੱਗਦਾ ਵੀ ਯਾਰ ਨੇੜੇ ਤੇੜੇ ਜਿਹੜੇ ਬੰਦੇ ਨੋਰਮਲ ਬੈਠੇ ਨੇ ਉਹਨਾਂ ਦੇ ਉਹਨਾਂ ਦਾ ਉਹਨਾਂ ਨੂੰ ਦੇਖ ਕੇ ਲੱਗਦਾ ਵੀ ਉਵੇਂ ਨਹੀਂ ਭਿੱਜੇ, ਪਰ ਇਹ ਕਿੰਨੀ ਰੂਹ ਦੇ ਨਾਲ ਭਿੱਜ ਕੇ ਸ਼ਬਦ ਕੀਰਤਨ ਕਰ ਰਿਹਾ।